ਕਿਸਾਨਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੰਗੀਆਂ ਹੋਈਆਂ ਮੰਨ- ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਮੰਨੀਆਂ ਹੋਈਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ।
ਮਰੀ ਮੁਕਰੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਰੀ ਮੁਕਰੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਮੰਗੀਆਂ ਹੋਈਆਂ ਮੰਨੀਆਂ ਹੋਈਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਮੰਨੀਆਂ ਹੋਈਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਮੰਗ- ਮੰਨੀਆਂ ਹੋਈਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ।
ਸਾਰਿਆਂ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਕਿਸਾਨ ਯੂਨੀਅਨ ਵੱਲੋਂ ਡੱਲੇਵਾਲ ਸਾਹਿਬ, ਪੰਧੇਰ ਸਾਹਿਬ ਅਤੇ ਸਮੁੱਚੇ ਪਿੰਡਾਂ ਦੇ ਜੋ ਤੇਰਾਂ ਮਹੀਨੇ ਹੋ ਗਏ ਮੇਰੇ ਖਿਆਲ ਫਰਵਰੀ ਦਾ ਮੋਰਚਾ ਲੱਗਿਆ। ਇਹ ਮੋਰਚਾ ਕਿਉਂ ਲਾਉਣਾ ਪਿਆ? ਸਾਰਿਆਂ ਨੂੰ ਪਤਾ ਵੀ ਵਰਲਡ ਦਾ ਸਭ ਤੋਂ ਵੱਡਾ ਸੰਘਰਸ਼ ਜਿਹੜਾ ਕਿਸਾਨਾਂ ਦਾ ਦਿੱਲੀ ਵਿਖੇ ਹੋਇਆ, ਉਹਨਾਂ ਸਰਕਾਰਾਂ ਨੇ ਕੂਟਨੀਤੀ ਨਾਲ, ਚੋਰ ਮੋਰੀ ਨਾਲ ਉਦੋਂ ਕਿਸਾਨ ਸੰਘਰਸ਼ ਨੂੰ ਅੱਗੇ ਗੋਡੇ ਟੇਕਦਿਆਂ ਮੰਗਾਂ ਮੰਨੀਆਂ, ਐਲਾਨ ਕੀਤਾ। ਸਮੇਂ ਦੇ ਅੱਜ ਵੀ ਹਾਕਮ ਆ ਸਾਡੇ ਮੋਦੀ ਸਾਹਿਬ ਨੇ, ਪਰ ਬਾਅਦ ਵਿੱਚ ਉਹਨਾਂ ਨੇ ਜਿਸ ਤਰ੍ਹਾਂ ਗੁਰੂ ਸਾਹਿਬ ਨੂੰ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਲਈ ਆਟੇ ਦੀ ਗਊ ਅਤੇ ਦੂਜਾ ਸਮਾਨ ਭੇਟ ਕਰਕੇ ਬਾਅਦ 'ਚ ਹਮਲਾ ਕੀਤਾ ਗਿਆ, ਇਸੇ ਤਰ੍ਹਾਂ ਕੇਂਦਰ ਸਰਕਾਰ ਨੇ ਇਹ ਬਿੱਲ ਬਾਅਦ ਵਿੱਚ ਚੋਰ ਮੋਰੀ ਨਾਲ ਲਾਗੂ ਕਰਤੇ ਆ। ਹੁਣ ਡਰਾਫਟ ਵੀ ਆ ਗਿਆ। ਡੱਲੇਵਾਲ ਸਾਹਿਬ ਆਪਣੀ ਜਾਨ ਦਾਅ ਤੇ ਲਾ ਕੇ ਸੰਘਰਸ਼ ਮਰਨ ਵਰਤ ਤੇ ਬੈਠੇ, ਅੱਜ ਤੇਤੀਵਾਂ ਦਿਨ ਉਹਨਾਂ ਦਾ ਹੋ ਗਿਆ, ਪਰ ਸਰਕਾਰਾਂ ਦੇ ਪਿੰਡੇ ਤੇ ਜੂੰ ਨਹੀਂ ਸਰਕ ਰਹੀ। ਹਾਲਾਤ ਬਦ ਤੋਂ ਬਦਤਰ ਹੁੰਦੇ ਜਾ ਰਹੇ ਆ ਸਮੁੱਚੇ ਭਾਰਤ ਦੇ। ਅੱਜ ਸਮੁੱਚਾ ਦੁਕਾਨਦਾਰ, ਹਰ ਵਰਗ, ਗਰੀਬ ਭਰਾ ਸਭ ਔਖੇ ਆ। ਤੁਸੀਂ ਦੇਖੋ, ਜਦੋਂ ਤੋਂ ਇਹਨਾਂ ਨੇ ਕਾਰਪੋਰੇਟ ਦੇ ਹੱਥਾਂ ਵਿੱਚ ਸਰਕਾਰ ਗਈ ਹੈ, ਇਹਨਾਂ ਨੇ ਫਿਰਕਾ ਪ੍ਰਸਤੀ ਫੈਲਾ ਕੇ ਭਾਈ ਨੂੰ ਭਾਈ ਨਾਲ ਲੜਾਇਆ, ਹਿੰਦੂ ਮੁਸਲਮਾਨ ਦੇ ਨਾਂ ਤੇ ਵੋਟਾਂ ਲਈਆਂ, ਮੰਦਰ ਮਸਜਿਦ ਦੇ ਨਾਂ ਤੇ ਵੋਟਾਂ ਲਈਆਂ ਔਰ ਸਾਨੂੰ ਸਾਰਿਆਂ ਨੂੰ ਲੜਾ ਕੇ ਇੱਕ ਇੱਕ ਕਰਕੇ ਇਹ ਆਪਾਂ ਨੂੰ ਮਾਰਨਾ ਚਾਹੁੰਦੇ ਆ। ਇਹ ਵੇਖੋ ਤੁਸੀਂ, ਕਾਰਪੋਰੇਟਾਂ ਨੇ ਪਹਿਲਾਂ ਮਾਲ ਆਏ, ਅੱਜ ਐਨ ਐਚ ਹਾਈਵੇ ਸਾਰੇ ਦੁਕਾਨਾਂ 'ਚ ਖੁੱਲ੍ਹ ਚੁੱਕੀਆਂ। ਇੱਕ ਜਦੋਂ ਮਾਲ ਖੁੱਲ੍ਹਦਾ ਤੇ ਅਠਾਰਾਂ ਸੌ ਦੁਕਾਨ ਬੰਦ ਹੋ ਜਾਂਦੀ ਹੈ।
ਹੌਲੀ ਹੌਲੀ ਇਹ ਸਾਰਾ ਕੁਝ ਆਪਣਾ ਕੈਪਚਰ ਕਰ ਲਿਆ, ਆਨਲਾਈਨ ਸਿਸਟਮ ਚੱਲ ਗਿਆ। ਅੱਜ ਦੁਕਾਨਦਾਰਾਂ ਦੇ ਹਾਲਾਤ ਬਹੁਤ ਮਾੜੇ ਆ, ਪਰ ਸੋਸ਼ਲ ਮੀਡੀਆ ਦੇ ਉੱਤੇ ਬੈਠੇ ਇਹਨਾਂ ਦੇ ਲੋਕ ਉਲਟ ਪ੍ਰਚਾਰ ਕਰਦੇ ਆ ਵੀ ਕਿਸਾਨਾਂ ਨੂੰ ਧਰਨੇ ਲਾਉਣ ਦੀ ਆਦਤ ਹੈ ਜੀ, ਇਹ ਸੜਕਾਂ ਰੋਕਦੇ ਆ ਜੀ, ਇਹ ਲੋਕਾਂ ਨੂੰ ਤੰਗ ਪਰੇਸ਼ਾਨ ਕਰਦੇ ਆ। ਵੀਰੋ, ਤੰਗ ਪਰੇਸ਼ਾਨ ਕਰਨਾ ਕਿਸੇ ਦਾ ਸ਼ੌਂਕ ਨਹੀਂ। ਧਰਨੇ ਲਾਉਣੇ ਬਹੁਤ ਔਖੇ ਆ। ਕੋਈ ਰਜਾਈ ਛੱਡ ਕੇ ਜਾ ਕੇ ਬੈਠੇ, ਫਿਰ ਪਤਾ ਲੱਗਦਾ ਧਰਨੇ ਕਿੱਦਾਂ ਲੱਗਦੇ ਆ। ਮਰਨ ਵਰਤ ਰੱਖਣੇ ਬਹੁਤ ਔਖੇ ਆ। ਸੋ ਇਹ ਸਾਨੂੰ ਸਾਰਿਆਂ ਨੂੰ ਪਾੜ ਕੇ ਇੱਕ ਇੱਕ ਕਰਕੇ ਖਤਮ ਕਰਨਾ ਚਾਹੁੰਦੇ ਆ। ਇਹ ਹਾਲਾਤ ਹੈ। ਪੱਛਮੀ ਦੇਸ਼ਾਂ ਦੀਆਂ ਗੱਲਾਂ ਕਰਦੇ, ਅਮਰੀਕਾ ਵਰਗਿਆਂ ਦੀਆਂ, ਜਿੱਥੇ ਦੋ ਪਰਸੈਂਟ ਕਿਸਾਨ ਹੈ, ਇੱਥੇ ਅੱਸੀ ਪਰਸੈਂਟ ਲੋਕ। ਇਹ ਹੌਲੀ ਹੌਲੀ ਨੌਕਰੀਆਂ ਦੀ ਰਿਜ਼ਰਵੇਸ਼ਨ ਖਤਮ ਹੋ ਗਈ ਹੈ। ਤੁਸੀਂ ਪੁੱਛੋਗੇ ਬਈ ਰਿਜ਼ਰਵੇਸ਼ਨ ਤਾਂ ਚੱਲਦੀ ਹੈ ਕਾਗਜ਼ਾਂ 'ਚ, ਬਿਲਕੁਲ ਚੱਲਦੀ ਹੈ, ਪਰ ਤੁਸੀਂ ਦੱਸੋ ਵੀ ਰੇਲਵੇ ਪ੍ਰਾਈਵੇਟ ਹੋ ਗਿਆ, ਏਅਰਪੋਰਟ ਪ੍ਰਾਈਵੇਟ ਹੋ ਗਏ, ਪੋਰਟ ਪ੍ਰਾਈਵੇਟ ਹੋ ਗਏ, ਕੋਈ ਮਹਿਕਮਾ ਸਰਕਾਰ ਦਾ ਰਿਹਾ ਹੀ ਨਹੀਂ। ਤੁਸੀਂ ਨੌਕਰੀ ਲਓਗੇ ਕਿੱਥੇ? ਤੁਸੀਂ ਕਿਸੇ ਦੇ ਘਰੇ ਜਾਂ ਕਿਸੇ ਦੇ ਕਾਰਪੋਰੇਟ ਦੇ ਦਫ਼ਤਰ 'ਚ ਪ੍ਰਾਈਵੇਟ ਨੌਕਰੀਆਂ, ਅਗਲੇ ਦੀ ਮਰਜ਼ੀ, ਰਿਜ਼ਰਵੇਸ਼ਨ ਥੋੜ੍ਹੀ ਦੇਊਗਾ ਤੁਹਾਨੂੰ। ਸੋ ਬੜੇ ਤਰੀਕਿਆਂ ਦੇ ਨਾਲ ਰਿਜ਼ਰਵੇਸ਼ਨ ਵੀ ਖਤਮ ਕੀਤੀ ਜਾ ਰਹੀ ਹੈ, ਸਾਰਾ ਸਿਸਟਮ ਤਹਿਸ ਨਹਿਸ ਕੀਤਾ ਜਾ ਰਿਹਾ। ਅੱਜ ਦੇਸ਼ ਦੇ ਹਾਲਾਤ ਬਹੁਤ ਮਾੜੇ ਆ, ਅਸੀਂ ਪਛੜ ਕੇ ਬਹੁਤ ਥੱਲੇ ਚਲੇ ਗਏ ਆ ਤੇ ਕਿਸਾਨਾਂ ਨੂੰ ਆਪਣੀਆਂ, ਮਜ਼ਦੂਰਾਂ ਨੂੰ ਆਪਣੀਆਂ ਜਾਤੀ ਮੰਗਾਂ ਲਈ, ਜਾਇਜ਼ ਮੰਗਾਂ ਲਈ, ਔਰ ਜਿਹੜਾ ਅੰਨਦਾਤਾ ਹੈ, ਜਿਹੜਾ ਸਾਰਿਆਂ ਦਾ ਪੇਟ ਭਰਦਾ ਹੈ, ਜਿਨ੍ਹਾਂ ਦੀਆਂ ਪੰਜਾਬ ਦੀਆਂ ਕੁਰਬਾਨੀਆਂ, ਜੇ ਉਨੱਤੀ ਸੌ ਬੰਦਾ ਫਾਂਸੀ ਚੜ੍ਹਿਆ ਤੇ ਅੱਸੀ ਪਰਸੈਂਟ ਬੰਦੇ ਉਹਨਾਂ ਸਮਿਆਂ 'ਚ ਪੰਜਾਬ ਦੇ ਸੀ। ਜੇ ਕਾਲੇ ਪਾਣੀਆਂ ਦੀ ਸਜ਼ਾ ਹੋਈ ਤਾਂ ਉਹਦੇ 'ਚ ਵੀ ਅੱਸੀ ਪਰਸੈਂਟ ਬੰਦੇ ਪੰਜਾਬੀ ਸੀ। ਅੱਜ ਪੰਜਾਬ ਦੇ ਨਾਲ ਬਹੁਤ ਧੱਕਾ ਹੋ ਰਿਹਾ, ਅੱਜ ਪੰਜਾਬ ਦੇ ਨਾਲ ਬਹੁਤ ਧੋਖਾ ਹੋ ਰਿਹਾ।